ਪਗਮਾਨਤਮਾਨ ਦੀ ਸਰਕਾਰ ਨੇ ਅਵਦਾ ਸੜੀ ਰੰਗ ਦਿਖਾਈ ਦਿੱਤਾ ਹੈ ਦੱਸ ਦਿੱਤਾ ਕਿ ਅਸੀਂ ਰਾਜੇ ਹਾਂ ਤੁਹਾਨੂੰ ਅਧਿਕਾਰ ਹੈ ਤੁਸੀਂ ਘਰ ਦੇ ਵਿਚਾਰੇ ਕਰ ਸਕਦੇ ਹੋ ਪਰ ਤੁਹਾਨੂੰ ਨਹੀਂ ਮਿਲਿਆ ਤਾਂ ਤੁਸੀਂ ਫੇਰ ਵੀ ਕਰ ਸਕਦੇ ਹੋ ਜੇ ਮਾਨ ਸਰਕਾਰ ਤੁਹਾਡੇ ਤੇ ਇਸ ਗੱਲ ਤੇ ਸਹਿਮਤੀ ਕਰ ਲੈਂਦੀ ਤਾਂ ਆਖਰ ਮਾਨ ਸਰਕਾਰ ਨੇ ਇਹ ਸਹਿਮਤੀ ਦੇਖੇ ਸਾਡੇ ਤਾਂ ਫਿਰ ਕੋਲੀ ਦੋਸ਼ੀ ਕਿਸਾਨਾਂ ਨੂੰ ਠਰਾਇਆ ਜਾ ਰਿਹਾ ਹੈ ਕਿ ਨਾਲੇ ਗੱਲਬਾਤ ਕਰਦੇ ਨੇ ਨਾਲੇ ਮੋਰਚੇ ਲਾਉਂਦੇ ਨੇ ਪਹਿਲੀ ਗੱਲ ਤਾਂ ਇਹ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਕੀ ਗੱਲਬਾਤ ਤੁਸੀਂ ਪੂਰੀ ਕਰਕੇ ਫੇਰ ਹੀ ਸਾਨੂੰ ਪੁੱਛਿਆ ਸੀ ਕਿ ਪੰਜ ਵਾਲੇ ਪ੍ਰੋਗਰਾਮ ਦਾ ਕੀ ਕਰੋਗੇ ਜਾਂ ਅਧਿਆਗਣਾ ਕਰਕੇ ਵੀ ਉਹਨਾਂ ਤੋਂ ਕਰਜ਼ੇ ਵਾਲੇ ਮੁੱਦੇ ਤੇ ਤੁਸੀਂ ਵਨ ਟਾਈਮ ਸੈਟਲਮੈਂਟ ਵਾਸਤੇ ਵੀ ਤਿਆਰ ਨਹੀਂ ਹੋਏ ਉਹ ਵੀ ਤੁਸੀਂ ਬੇਵਸੀਤ ਦਿਖਾ ਦਿੱਤੀ ਤੇ ਫਿਰ ਕਹਿੰਦੇ ਹੋ ਵੀ ਗੱਲਬਾਤ ਤਾਂ ਕਰ ਰਹੇ ਆ ਸੰਨ 2023 ਦੀਆਂ ਮੰਨੀਆਂ ਹੋਈਆਂ ਮੰਗਾਂ 'ਚੋਂ ਕੋਈ ਮੰਗ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ ਫਿਰ ਕਿਹਨੂੰ ਗੱਲਬਾਤ ਅਸੀਂ ਕਰ ਰਹੇ ਆ ਇਸ ਕਰਕੇ ਤੁਸੀਂ ਮੰਨਿਓ ਪ੍ਰੈਸ ਦੇ ਵਿੱਚ ਕਿ ਹਾਂ ਮੈਂ ਉੱਠ ਕੇ ਆਇਆ। ਛੁੱਟੇ ਉੱਠ ਕੇ ਜਾਣ ਤੇ ਸਾਨੂੰ ਐ ਬੜਾ ਤਰਾਜ ਨਹੀਂ ਸੀ। ਜਿੱਥੇ ਅੱਖਰੇ ਅਨਾਰਜੀ ਖਾਤਰ ਕਿਸੇ ਡਾਕਟਰ ਕੋਲ ਅਪਾਇੰਟਮੈਂਟ ਸੀ। ਉੱਥੇ ਸਾਨੂੰ ਤਰਾਜ ਨਹੀਂ ਸੀ। ਤੁਸੀਂ ਇਹ ਧਾਰਨਾ ਨਾ ਲਓਗੇ ਤਾਂ ਗੱਲਬਾਤ ਦੀ ਕੋਈ ਤੁਕ ਨਹੀਂ। ਇਸ ਗੱਲ ਤੇ ਸਾਨੂੰ ਵੱਡਾ ਅਖਰਾਜ ਹੈ ਅਦਭੁਤ ਅਖਰਾਜ ਮੈਂ ਮੇਰੀ ਨਿਰਮਾਈ ਦਾ ਨਜਾਇਜ਼ ਫੈਦਾ 98 ਮੈਂ ਕੀ ਕਰ ਸਕਦਾ ਮੈਂ ਦਿਖਾ ਸਕਦਾ ਤੁਸੀਂ ਦਿਖਾਇਆ ਤੁਸੀਂ ਸੈਂਕੜੇ ਕਿਸਾਨ ਫੜ ਕੇ ਜੇਲਾ ਵਿੱਚ ਬੰਦ ਕਰਤੇ ਸਾਨੂੰ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਿਲ ਕੀਤਾ ਹੋਇਆ ਚੰਡੀਗੜ੍ਹ ਜਾਣ ਤੇ ਤੁਸੀਂ ਪਵੰਦੀ ਲਾਤੀ ਕੀ ਚੰਡੀਗੜ੍ਹ ਪੰਜਾਬ ਸਰਕਾਰ ਦੇ ਮੁੱਦਿਆਂ ਤੇ ਜਾਇਜ਼ ਜਾਂਦਾ ਹੈ ਕੇਂਦਰ ਦੀਆਂ ਮੰਗਾਂ ਤੇ ਅਸੀਂ 26 ਨਵੰਬਰ 2023 ਦੇ ਵਿੱਚ 3 ਦਿਨ ਚੰਡੀਗੜ੍ਹ ਵਹਿ ਕੇ ਆਇਆ ਹਾਂ ਆਲਰੇਡੀ ਅਸ ਨੁਕਤ ਮੋਰਚੇ ਦੇ ਪ੍ਰੋਗਰਾਮ ਤੇ ਅਸੀਂ ਚੰਡੀਗੜ੍ਹ ਵਹਿ ਕੇ ਆਏ ਕਿ ਸਾਰੇ ਕੇਂਦਰ ਸਰਕਾਰ ਦੀਆਂ ਮੰਗਾਂ ਤੇ ਸਾਡਾ ਇਹ ਪ੍ਰੋਗਰਾਮ ਨਹੀਂ ਸੀ ਜਿਹੜੀਆਂ ਮੰਗਾਂ ਤੁਸੀਂ ਕਹਿ ਰਹੇ ਹੋਗੇ ਮੰਗਾਂ ਦੇ ਵਿੱਚ ਕੇਂਦਰ ਵਾਲੀਆ ਮੰਗਾਂ ਦਾ ਮੈਂ ਕੀ ਕਰਾਂ 18 ਮੰਗਾਂ ਦੇ ਵਿੱਚ ਇੱਕ ਵੀ ਮੰਗ ਤੁਸੀਂ ਇਹ ਦਿਖਾ ਦਿਓ ਜਿਹੜੀ ਕੇਂਦਰ ਨਾਲ ਜੁੜਮੀ ਹੋਵੇ ਤੁਸੀਂ ਕੌਮੀ ਖੇਤੀ ਨੀਤੀ ਰੱਦ ਕੀਤਾ ਪਹਿਲੇ ਫਿਰ ਵੇਚਦੇ ਅਸੀਂ ਤੁਹਾਡਾ ਧੰਨਵਾਦ ਕੀਤਾ ਖੇਤੀ ਨੀਤੀ ਲਾਗੂ ਕਰਨ ਵਾਸਤੇ ਤੁਸੀਂ 20 ਮਾਰਚ ਦਾ ਸਮਾਂ ਹੋਰ ਮੰਗ ਲਿਆ ਸਾਨੂੰ ਦਿੱਤਾ ਹੈ ਉਹ ਸਮਾਂ ਜ਼ਮੀਨਾਂ ਵਾਲੀ ਮੰਗ ਤੇ ਤੁਸੀਂ ਬੋਲ ਮੁਲ ਕਰਕੇ ਮਜਾਰਾ ਨੇ ਦਿੱਕਤਕਾਰ ਹੱਕ ਦੇ ਬਾਤ ਕਰਨ ਨੂੰ ਮਾਲ ਕੇ ਹੱਕ ਤੇ ਤੁਸੀਂ ਗੋਲਮੁਲ ਕਰ ਗਏ ਪੰਜ ਫਸਲਾ ਦੀ ਐਮਐਸਪੀ ਤੇ ਤੁਸੀਂ ਕੋਈ ਲੜ ਨਹੀਂ ਫੜਾਇਆ ਸਹਿਕਾਰੀ ਕਮੇਟੀਆਂ ਦੀ ਮੈਂਬਰਸ਼ਿਪ ਲੈਣ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ ਯਾਨੀ ਬਹੁਤ ਸਾਰੀਆਂ ਗੱਲਾਂ ਨੂੰ ਤੁਸੀਂ ਟਾਲਮਟੋਲ ਆ ਕੇ ਪਾਸੇ ਹੀ ਪਾਉਂਦੇ ਰਹੇ ਹੋ ਪਾਣੀਆਂ ਦੀ ਸੰਭਾਲ ਤੇ ਤੁਸੀਂ ਬਰਸਾਤੀ ਪਾਣੀ ਦੇ ਸੰਭਾਲ ਤੇ ਕੋਈ ਪੋਜੀਸ਼ਨ ਨਹੀਂ ਦਿੱਤੀ ਗੰਦੇ ਪਾਣੀ ਨੂੰ ਪ੍ਰਦੂਸ਼ਣ ਨੂੰ ਤੁਸੀਂ ਨਹਿਰੀ ਪਾਣੀ ਦੇ ਕਿੰਨੇ ਕੁ ਪ੍ਰਬੰਧ ਕੀਤੇ ਨੇ ਉਹਦੇ ਵਿੱਚ ਛੋਟੀ ਬੋਤੀ ਗੱਲ ਤੁਸੀਂ ਪੋਜ਼ਿਟਿਵ ਕੀਤੀ ਐ ਪਰ ਜਿਹੜੀ ਅਸੀਂ ਕਹਿ ਵੀ ਨਹਿਰਾਂ ਦੇ ਪਾਣੀ ਦੇ ਹੇਟਾਂ ਤੁਸੀਂ ਵੱਡਾ ਮੈਟ ਨਾ ਮਛਾਓ ਉਹਦੇ ਤੇ ਤੁਸੀਂ ਕੋਈ ਸਹੀ ਵਿਆਖਿਆ ਨਹੀਂ ਦਿੱਤੀ। ਥਾਰਾਮੰਗਾ ਜੋ ਨੌਮੰਗਾ ਦੇ ਚੱਜਾ ਤੇ ਨੌਮੰਗਾ ਦੇ ਵਿੱਚ ਤੁਸੀਂ 2 ਘੰਟੇ ਆਪਣੇ ਲਾਗੇ ਕੀ ਮੰਤਰੀ ਮੁੱਖ ਮੰਤਰੀ ਸਾਹਿਬ ਤੁਸੀਂ ਮੈਟਰ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਿਆ ਨਹੀਂ ਸੀ ਵੀ ਸੋਡੇ ਕੋਲੇ ਸਮਾਂ ਕਿੰਨਾ ਹੈ ਜੇ ਸੋਡੇ 2 ਘੰਟੇ ਸੀਗੇ ਤਾਂ ਅਸੀਂ 2 ਘੰਟੇ ਲਾਉਂਦੇ ਪਰ ਤੁਸੀਂ 2 ਘੰਟਿਆਂ ਤੋਂ ਬਾਅਦ ਆਹ ਕ੍ਰੇਟ ਟ੍ਰੀਟਮੈਂਟ ਕਰਵਾਉਣਾ ਸੀ ਕੋਈ ਗੱਲ ਨਹੀਂ ਜਾ ਸਕਦੇ ਸੀ ਪਰ ਬਾਕੀ ਮੰਤਰੀ ਤਾਂ ਰਹਿ ਸਕਦੇ ਸੀ ਨਾ ਪੂਰੀਆਂ ਮੰਗਾ ਤੋਂ ਚਰਚਾ ਹੋਣ ਤੋਂ ਬਾਅਦ ਹੀ ਤੁਹਾਡਾ ਸਵਾਲ ਬਣਦਾ ਸੀ ਵੀ ਦੱਸੋ ਪੰਚਾਇਤ ਧਰਨੇ ਦਾ ਕੀ ਕਰਦੇ ਹੋ ਅੱਧ ਬੱਟੇ ਹੀ ਪੁੱਛਣਾ ਤੇ ਇਸ ਰੋਹ ਚ ਪੁੱਛਣਾ ਤੇ ਇਹ ਕਹਿ ਕੇ ਉੱਠਣਾ ਵੀ ਜੇ ਧਰਨਾ ਲਾਉਂਗੇ ਤਾਂ ਮੈਂ ਅਬ ਪਹਿਲੀਆਂ ਮੰਗਾਂ ਦੀ ਕੋਈ ਸੁਲਝਿਆ ਪ੍ਰਵਾਨ ਨਹੀਂ ਕਰਦਾ ਇਹ ਨਹੀਂ ਰਾਜਾशाही ਫਰਮਾਨ ਨਹੀਂ ਸਾਨੂੰ ਲੋਕਾਂ ਨੇ ਚੁਣਿਆ ਵੱਧ ਲੋਕਾਂ ਨੇ ਵੋਟਾਂ ਮਾ ਕੇ ਸਾਨੂੰ ਮੁੱਖ ਮੰਤਰੀ ਜੀ ਬਣਾਏ ਅਸੀਂ ਲੋਕਾਂ ਦੀ ਨੁਮਾਇੰਦਗੀ ਵੀ ਤਾਂ ਕਰਦੇ ਹਾਂ ਤੁਹਾਡੇ ਨਾਲ ਘੱਟ ਦੀ ਕਰਦੇ ਹਾਂ ਮੈਂ ਇਸ ਕਰਕੇ ਤੁਸੀਂ ਗੁੱਸਾ ਹੋ ਕੇ ਆਇਆ ਕਿ ਤੁਸੀਂ ਸਾਡੇ ਨਾਲ ਵੱਡੇ ਅਹੁਦੇ ਤੇ ਹੋ ਤੁਹਾਡੇ ਕੋਲ ਤਾਕਤ ਸਾਨੂੰ ਗੁੱਸਾ ਨਹੀਂ ਆਇਆ ਸਾਡੇ ਸੈਂਕੜੇ ਬੰਦੇ ਫੜ ਕੇ ਬੇਦੋਸ਼ੇ ਜਿਲ੍ਹੇ ਚ ਬੰਦ ਕਰਦੇ ਸਾਨੂੰ ਦੋਸ਼ੀ ਠਰਾਇਆ ਜਾ ਰਿਹਾ ਹੈ ਕਿ ਤੁਸੀਂ ਸੜਕਾਂ ਰੋਕ ਦਿਓ ਦੇਖ ਲਓ ਨਾ ਮੁੱਖ ਮੰਤਰੀ ਜੀ ਸੜਕਾਂ ਜਿਹੜੇ ਰੋਕਿਆ ਹੁੰਦਿਆਂ ਨੇ ਕਿੰਨੇ ਨਾਕੇ ਨੇ ਤੁਹਾਡੇ ਸੜਕਾਂ ਤੇ ਅੱਜ ਦਾ ਅਮਲ ਦੱਸ ਦੋਗਾ ਤੁਹਾਨੂੰ ਵੀ ਸੜਕਾਂ ਤੁਸੀਂ ਰੋਕੀਆਂ ਨੇ ਕਿ ਅਸੀਂ ਰੋਕੀਏ 2022 ਤੋਂ ਲੈ ਕੇ ਹੁਣ ਤੱਕ ਤੁਸੀਂ ਦੱਸ ਦੋ ਵੀ ਅਸੀਂ ਕਿਹੜੀਆਂ ਸੜਕਾਂ ਤੇ ਬੈਠੇ ਆ ਤੁਸੀਂ ਝੋਨਾ ਰੋਲਿਆ ਮਹੀਨਾ ਸੀ ਤੋਲ ਪਲਾਜੇ ਫਿਰ ਹੀ ਕਿਤੇ ਪਾਸੇ ਹੋ ਕੇ ਬੈਠੇ ਛੋਡੇ ਮੰਤਰੀਆਂ ਦੇ ਘਰਾਂ ਮੂਰੇ ਬੈਠੇ ਛੋਡੇ ਐਮਐਨਏ ਦੇ ਘਰਾਂ ਮੂਰੇ ਬੈਠੇ ਬੀਜੇਪੀ ਦੇਕਰ ਆਪਰੇ ਬੈਠੀ ਦੱਸ ਦੋ ਕਿਹੜੀਆਂ ਹਟਕਾ ਰੋਕੀਆਂ ਸੀ ਅੱਜ ਵੀ ਤਾਂ ਸੀ ਚੰਤੀ ਗਰਾਊਂਡ ਤੇ ਜਾ ਰਹੇ ਸੀ ਛੋਡੇ ਨੂੰ ਤਾਂ ਸਹਾਰਾ ਗਰਾਊਂਡ ਹੀ ਮੰਗਿਆ ਸੀ ਨਾ ਜੀ ਹੋਰ ਤਾਂ ਸਾਡੀ ਕੋਈ ਬਿੱਦਕੀ ਨਹੀਂ ਸੀ ਇਸ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਸਾਡੇ ਸਤਿਕਾਰ ਜੋ ਤਹਾਨੂੰ ਜਨਤਾ ਦਾ ਸਤਿਕਾਰ ਰੱਖਣਾ ਚਾਹੀਦਾ ਠੀਕ ਹੈ ਤੁਸੀਂ ਨਹੀਂ ਜਾਣ ਦਿੰਦੇ ਉਹੀ ਗੱਲ ਨਹੀਂ ਪਹਿਲਾਂ ਜਿੰਨਾ ਸੁੱਟੇ ਨੇ ਹੋਰ ਸੁੱਟ ਦਿਓ ਤੁਸੀਂ ਆਪਣਾ ਕੰਮ ਕਰੋ ਅਸੀਂ ਆਪਣਾ ਕੰਮ ਕਰਾਂਗੇ ਤੁਹਾਡੇ ਨਾਲ ਤਾਂ ਸਿਰਫ ਇੰਨੀ ਗੱਲ ਹੀ ਹੈ ਤੇ ਸਾਥੀਆਂ ਨੂੰ ਬੇਨਤੀ ਹੈ ਬੇਬਦ ਤੋਂ ਬਦਬਾਰ ਸੜਕਾਂ ਤੇ ਨਿਕਲੋ ਤੁਹਾਡਾ ਧੰਨਵਾਦ ਸਾਥਿਓ ਭਗਮਾਨਤਮਾਨ ਦੀ ਸਰਕਾਰ ਨੇ ਅਬਦਾ ਸੜੀ ਰੰਗ ਦਿਖਾਈ ਦਿੱਤਾ ਹੈ ਦੱਸ ਦਿੱਤਾ ਕਿ ਅਸੀਂ ਰਾਜੇ ਹਾਂ ਤਾਨੂੰ ਅਧਿਕਾਰ ਹੈ ਤੁਸੀਂ ਧਰਨੇ ਬਜਾਰੇ ਕਰ ਸਕਦੇ ਹੋ ਪਰ ਤਦਨੇ ਮਿਲਾਰੇ ਤੁਸੀਂ ਫੇਰ ਹੀ ਕਰ ਸਕਦੇ ਹੋ ਜੇ ਮਾਨ ਸਰਕਾਰ ਤੁਹਾਡੇ ਤੇ ਇਸ ਗੱਲ ਤੇ ਸਹਿਮਤੀ ਦਿੰਦੀ ਹੈ ਤਾਂ ਆਖਰ ਮਾਨ ਸਰਕਾਰ ਨੇ ਇਹ ਸਹਿਮਤੀ ਦੇ ਕੇ ਸਾਡੇ ਤੋਂ ਫੇਰ ਕੋਲੀ ਦੋਸ਼ੀ ਕਿਸਾਨਾਂ ਨੂੰ ਠਰਾਇਆ ਜਾ ਰਿਹਾ ਹੈ ਕਿ ਨਾਲੇ ਗੱਲਬਾਤ ਕਰਦੇ ਨੇ ਨਾਲੇ ਮੋਰਚੇ ਲਾਉਨੇ। ਪਹਿਲੀ ਗੱਲ ਤਾਂ ਇਹ ਅਸੀਂ ਮਾਨ ਸਾਹਿਬ ਨੂੰ ਪੁੱਛ ਲਿਆ ਕੀ ਗੱਲ ਵਾ ਤੁਸੀਂ ਪੂਰੀ ਕਰਕੇ ਫੇਰ ਹੀ ਸਾਨੂੰ ਪੁੱਛਿਆ ਸੀ ਕਿ ਪੰਜ ਵਾਲੇ ਪ੍ਰੋਗਰਾਮ ਦਾ ਕੀ ਕਰੋਗੇ। ਜਾਂ ਅਧਿਆਗਨ ਕਰਕੇ ਵੀ ਉਹਨਾਂ ਤੋਂ ਕਰਜ਼ੇ ਵਾਲੇ ਮੁੱਦੇ ਤੇ ਤੁਸੀਂ ਵਨ ਟਾਈਮ ਸੈਟਲਮੈਂਟ ਵਾਸਤੇ ਵੀ ਤਿਆਰ ਨਹੀਂ ਹੋਏ। ਉਹ ਵੀ ਤੁਸੀਂ ਬੇਵਸੀਤ ਦਿਖਾ ਦਿੱਤੀ। ਤੇ ਫਿਰ ਕਹਿੰਦੇ ਉਹ ਵੀ ਗੱਲਬਾਤ ਤਾਂ ਕਰ ਰਹੇ ਆ ਸੰਨ 2023 ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਚੋਂ ਕੋਈ ਮੰਗ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ ਫਿਰ ਕਿਹਨੂੰ ਗੱਲਬਾਤ ਅਸੀਂ ਕਰ ਰਹੇ ਆ ਇਸਕਾ ਕਿ ਤੁਸੀਂ ਮੰਨਿਓ ਪ੍ਰੈਸ ਦੇ ਵਿੱਚ ਕਿ ਹਾਂ ਮੈਂ ਉੱਠ ਕੇ ਆਇਆ ਸੋ ਦੇ ਉੱਠ ਕੇ ਜਾਣ ਤੇ ਸਾਨੂੰ ਐ ਬੜਾ ਤਰਾਜ ਨਹੀਂ ਸੀ ਜਿੱਤਨੀ ਆਖਰੇ ਅਨਾਰਜੀ ਖਾਤਰ ਕਿਸੇ ਡਾਕਟਰ ਕੋਲ ਅਪੁਆਇੰਟਮੈਂਟ ਸੀ ਉੱਥੇ ਸਾਨੂੰ ਤਰਾਜ ਨਹੀਂ ਸੀ ਤੁਸੀਂ ਇਹ ਧਾਰਨਾ ਨਾ ਲਓਗੇ ਤਾਂ ਗੱਲਬਾਤ ਦੀ ਕੋਈ ਤੁਕ ਨਹੀਂ ਇਸ ਗੱਲ ਤੇ ਸਾਨੂੰ ਵੱਡਾ ਤਰਾਜ ਹੈ ਅਜ ਵੀ ਤਰਾਜ ਮੈਂ ਮੇਰੀ ਨਰਮਾਈ ਦਾ ਨਜਾਇਜ਼ ਫਾਇਦਾ 98 ਮੈਂ ਕੀ ਕਰ ਸਕਦਾ ਮੈਂ ਦਿਖਾ ਸਕਦਾ ਤੁਸੀਂ ਦਿਖਾਇਆ ਤੁਸੀਂ ਸੈਂਕੜੇ ਕਿਸਾਨ ਫੜ ਕੇ ਜੇਲਾ ਵਿੱਚ ਬੰਦ ਕਰਤੇ ਸਾਨੂੰ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਲ ਕੀਤਾ ਹੋਇਆ ਚੰਡੀਗੜ੍ਹ ਜਾਣ ਤੇ ਤੁਸੀਂ ਪਵੰਦੀ ਲਾਤੀ ਕੀ ਚੰਡੀਗੜ੍ਹ ਪੰਜਾਬ ਸਰਕਾਰ ਦੇ ਮੁੱਦਿਆਂ ਤੇ ਜਾਇਜ਼ ਜਾਂਦਾ ਹੈ ਕੇਂਦਰ ਦੀਆਂ ਮੰਗਾਂ ਤੇ ਅਸੀਂ 26 ਨਵੰਬਰ 2023 ਦੇ ਵਿੱਚ 3 ਦਿਨ ਚੰਡੀਗੜ੍ਹ ਵਹਿ ਕੇ ਆਇਆ ਹਾਂ ਆਲਰੇਡੀ ਅਸਯੁਖਤ ਮੋਰਚੇ ਦੇ ਪ੍ਰੋਗਰਾਮ ਤੇ ਅਸੀਂ ਚੰਡੀਗੜ੍ਹ ਵਹਿ ਕੇ ਆਏ ਕਿ ਸਾਰੇ ਕੇਂਦਰ ਸਰਕਾਰ ਦੀਆਂ ਮੰਗਾਂ ਤੇ ਸਾਡਾ ਇਹ ਪ੍ਰੋਗਰਾਮ ਨਹੀਂ ਸੀ ਜਿਹੜੀਆਂ ਮੰਗਾਂ ਤੁਸੀਂ ਕਹਿ ਰਹੇ ਹੋ ਕਿ ਇਹ ਮੰਗਾਂ ਦੇ ਵਿੱਚ ਕੇਂਦਰ ਵਾਲੀਆਂ ਮੰਗਾਂ ਤਾਂ ਮੈਂ ਕੀ ਕਰਾਂ 18 ਮੰਗਾਂ ਦੇ ਵਿੱਚ ਇੱਕ ਵੀ ਮੰਗ ਤੁਸੀਂ ਇਹ ਦਿਖਾ ਦਿਓ ਜਿਹੜੀ ਕੇਂਦਰ ਨਾਲ ਜੁੜਮੀ ਹੋਵੇ ਤੁਸੀਂ ਕੌਮੀ ਖੇਤੀ ਨੀਤੀ ਰੱਦ ਕੀਤਾ ਪਹਿਲੇ ਹੋਏ ਤੇ ਅਸੀਂ ਤੁਹਾਡਾ ਧੰਨਵਾਦ ਕੀਤਾ ਖੇਤੀ ਨੀਤੀ ਲਾਗੂ ਕਰਨ ਵਾਸਤੇ ਤੁਸੀਂ 20 ਮਾਰਚ ਦਾ ਸਮਾਂ ਹੋਰ ਮੰਗ ਲਿਆ ਸਾਨੂੰ ਦਿੱਤਾ ਇਹੋ ਸਮਾਂ ਜ਼ਮੀਨਾਂ ਵਾਲੀ ਮੰਗ ਤੇ ਤੁਸੀਂ ਗੋਲਮੁਲ ਕਰਕੇ ਮਜਾਰਾ ਨੇ ਅਧਿਕਾਰ ਹੱਕ ਦੇ ਬਾਤ ਕਰਨ ਨੂੰ ਮਾਲਕੀ ਹੱਕ ਤੇ ਤੁਸੀਂ ਗੋਲਮੁਲ ਕਰਕੇ ਪੰਜ ਫਸਲਾਂ ਦੀ ਐਮਐਸਪੀ ਤੇ ਤੁਸੀਂ ਕੋਈ ਲੜਨੀ ਫੜਾਇਆ ਸਹਿਕਾਰੀ ਕਮੇਟੀਆਂ ਦੀ ਮੈਂਬਰਸ਼ਿਪ ਲੈਣ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ ਯਾਨੀ ਬਹੁਤ ਸਾਰੀਆਂ ਗੱਲਾਂ ਨੂੰ ਤੁਸੀਂ ਟਲ ਮਟੋਲ ਆਲੇ ਪਾਸੇ ਹੀ ਪਾਉਂਦੇ ਰਹੇ ਹੋ ਪਾਣੀਆਂ ਦੀ ਸੰਭਾਲ ਤੇ ਤੁਸੀਂ ਬਰਸਾਤੀ ਪਾਣੀ ਦੇ ਸੰਭਾਲ ਤੇ ਕੋਈ ਪੋਜੀਸ਼ਨ ਨਹੀਂ ਦਿੱਤੀ ਗੰਦੇ ਪਾਣੀ ਨੂੰ ਪ੍ਰਦੂਸ਼ਣ ਨੂੰ ਤੁਸੀਂ ਨਹਿਰੀ ਪਾਣੀ ਦੇ ਕਿੰਨੇਕ ਪ੍ਰਬੰਧ ਕੀਤੇ ਨੇ ਉਹਦੇ ਵਿੱਚ ਥੋੜੀ ਬੋਤੀ ਗੱਲ ਤੁਸੀਂ ਪੋਜੀਟਿਵ ਕੀਤੀ ਹੈ ਪਰ ਜਿਹੜੀ ਅਸੀਂ ਕਹਿ ਵੀ ਨਹਿਰਾ ਦੇ ਪਾਣੀ ਦੇ ਹੇਟਾਂ ਤੁਸੀਂ ਵੱਡਾ ਮੈਟ ਨਾ ਬਿਸ਼ਾਉਦੇ ਤੇ ਤੁਸੀਂ ਕੋਈ ਸੇਵਕਿਆ ਨਹੀਂ ਦਿੱਤੀ। ਥਾਰਾਮਾਂਗਾ ਜੋ ਨੋਮੰਗਾ ਦੇ ਚੱਜਾ ਤੇ ਨੋਮੰਗਾ ਦੇ ਵਿੱਚ ਤੁਸੀਂ 2 ਘੰਟੇ ਆਪਣੇ ਲਾਗੇ। ਕੀ ਮੰਤਰੀ ਮੁੱਖ ਮੰਤਰੀ ਸਾਹਿਬ ਮੈਟਰ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਿਆ ਨਹੀਂ ਸੀ। ਵੀ ਛੋਡੇ ਕੋਲੇ ਸਮਾਂ ਕਿੰਨਾ ਹੈ? ਜੇ ਛੋਡੇ 2 ਘੰਟੇ ਸੀਗੇ ਤਾਂ ਤੁਸੀਂ 2 ਘੰਟੇ ਲਾਉਂਦੇ ਪਰ ਤੁਸੀਂ 2 ਘੰਟਿਆਂ ਤੋਂ ਬਾਅਦ ਆ ਕ੍ਰੇਡਿਟ ਟ੍ਰੀਟਮੈਂਟ ਕਰਵਾਉਣਾ ਸੀ ਕੋਈ ਗੱਲ ਨਹੀਂ ਜਾ ਸਕਦੇ ਸੀ ਪਰ ਵਾਕਿਆ ਮੰਤਰੀ ਤਾਂ ਰਹਿ ਸਕਦੇ ਸੀ ਨਾ ਪੂਰੀਆਂ ਮੱਲਾਂ ਤੋਂ ਚਰਚਾ ਹੋਣ ਤੋਂ ਬਾਅਦ ਹੀ ਤੁਹਾਡਾ ਸਵਾਲ ਬਣਦਾ ਸੀ ਵੀ ਦੱਸੋ ਪੰਜਾੜ ਧਰਨੇ ਦਾ ਕੀ ਕਰਦੇ ਹੋ ਅੱਧ ਬੱਟੇ ਹੀ ਪੁੱਛਣਾ ਤੇ ਇਸ ਰੌਂਜ ਪੁੱਛਣਾ ਤੇ ਇਹ ਕਹਿ ਕੇ ਉੱਠਣਾ ਬਿਲੇ ਤਰਨਾ ਨਾ ਲਾਉਂਗੇ ਤਾਂ ਮੈਂ ਅਬ ਪਹਿਲੀਆਂ ਮੰਗਾਂ ਦੀ ਕੋਈ ਸੁਲਝਿਆ ਪ੍ਰਵਾਨ ਨਹੀਂ ਕਰਦਾ ਇਹ ਰਾਜਾਸ਼ਹੀ ਫਰਮਾਨ ਨਹੀਂ ਸਾਨੂੰ ਲੋਕਾਂ ਨੇ ਚੁਣਿਆ ਬੱਦ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਮੁੱਖ ਮੰਤਰੀ ਜੀ ਬਣਾਇਆ ਅਸੀਂ ਲੋਕਾਂ ਦੀ ਨੁਮਾਇੰਦਗੀ ਵੀ ਤਾਂ ਕਰਦੇ ਹਾਂ ਤੁਹਾਡੇ ਨਾਲ ਘੱਟ ਨਹੀਂ ਕਰਦੇ ਹਾਂ ਇਸ ਕਰਕੇ ਤੁਸੀਂ ਗੁੱਸਾ ਮਿਲ ਕੇ ਆਇਆ ਕਿ ਤੁਸੀਂ ਸਾਡੇ ਨਾਲ ਵੱਡੇ ਅਹੁਦੇ ਤੇ ਹੋ ਤੁਹਾਡੇ ਕੋਲ ਤੱਕ ਸਾਨੂੰ ਗੁੱਸਾ ਨਹੀਂ ਆਇਆ ਸਾਡੇ ਸੈਂਕੜੇ ਬੰਦੇ ਫੜ ਕੇ ਬੇਲੋਸੇ ਜ਼ਿਲ੍ਹਾ 'ਚ ਬੰਦ ਕਰਦੇ ਸਾਨੂੰ ਦੋਸ਼ੀ ਠਰਾਇਆ ਜਾ ਰਿਹਾ ਹੈ ਕਿ ਤੁਸੀਂ ਸੜਕਾਂ ਰੋਕ ਦਿਓ ਦੇਖ ਲਓ ਨਾ ਮੁੱਖ ਮੰਤਰੀ ਜੀ ਸੜਕਾਂ ਜਿੱਦੇ ਰੋਕਿਆ ਹੋਈਆਂ ਨੇ ਕਿੰਨੇ ਨਾਕੇ ਨੇ ਤੁਹਾਡੇ ਸੜਕਾਂ ਤੇ ਅੱਜ ਦਾ ਅਮਲ ਦੱਸ ਦੋਗਾ ਤੁਹਾਨੂੰ ਵੀ ਸ਼ੜਕਾਂ ਤੁਸੀਂ ਰੋਕੀਆਂ ਨੇ ਕਿ ਅਸੀਂ ਰੋਕੀਆਂ ਨੇ 2022 ਤੋਂ ਲੈ ਕੇ ਹੁਣ ਤੱਕ ਤੁਸੀਂ ਦੱਸ ਦੋ ਵੀ ਅਸੀਂ ਕਿਹੜੀਆਂ ਸ਼ਰਤਾਂ ਤੇ ਬੈਠੇ ਆ ਤੁਸੀਂ ਝੋਨਾ ਰੋਲਿਆ ਮਹੀਨਾ ਸੀ ਟੋਲ ਪਲਾਜੇ ਫਿਰ ਹੀ ਕਿਤੇ ਪਾਸੇ ਹੋ ਕੇ ਬੈਠੇ ਛੋਡੇ ਮੰਤਰੀਆਂ ਦੇ ਘਰਾਂ ਮੂਰੇ ਬੈਠੇ ਛੋਡੇ ਐਮਐਨਏ ਦੇ ਘਰਾਂ ਮੂਰੇ ਬੈਠੇ ਭਾਜਪੀ ਦੇ ਘਰਾਂ ਮੂਰੇ ਬੈਠੇ ਦੱਸ ਦੋ ਕਿਹੜੀਆਂ ਸ਼ਰਤਾਂ ਤੇ ਰੁਕਿਆ ਸੀ ਅੱਜ ਵੀ ਤਾਂ ਸੀ ਚੰਤੀ ਗਰਾਊਂਡ 'ਚ ਜਾ ਰਹੇ ਸੀ। ਸੋਡੇ ਨੂੰ ਦਸਹਿਰਾ ਗਰਾਊਂਡ ਹੀ ਮੰਗਿਆ ਸੀ ਨਾ ਜੀ। ਹੋਰ ਤਾਂ ਸਾਡੀ ਕੋਈ ਵੀ ਥਿੱਕੀ ਨਹੀਂ ਸੀ। ਇਸ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਸਾਡੇ ਸਤਿਕਾਰ ਜੋ। ਤੁਹਾਨੂੰ ਜਨਤਾ ਦਾ ਸਤਿਕਾਰ ਰੱਖਣਾ ਚਾਹੀਦਾ। ਠੀਕ ਹੈ। ਤੁਸੀਂ ਨਹੀਂ ਜਾਣ ਦਿੰਦੇ। ਕੋਈ ਗੱਲ ਨਹੀਂ। ਪਹਿਲਾਂ ਜਿੰਨਾ ਸੁੱਟੇ ਨੇ ਹੋਰ ਸੁੱਟ ਦਿਓ। ਤੁਸੀਂ ਆਪਣਾ ਕੰਮ ਕਰੋ। ਅਸੀਂ ਆਪਣਾ ਕੰਮ ਕਰਾਂਗੇ ਤੁਹਾਡੇ ਨਾਲ ਤਾਂ ਸਿਰਫ ਇਹੀ ਕਹਿੰਦੀ ਐ ਤੇ ਸਾਥੀਆਂ ਨੂੰ ਬੇਨਤੀ ਐ ਬੇਬਦ ਤੋਂ ਬਦਬਾਰ ਸੜਕਾਂ ਦੇ ਨਿਕਲੋ ਤੁਹਾਡਾ ਧੰਨਵਾਦ ਸਤਿਉ ਭਗਵੰਤ ਮਾਨ ਦੀ ਸਰਕਾਰ ਨੇ ਅਬਦਾਸਲੇ ਰੰਗ ਦਿਖਾਈ ਦਿੱਤਾ ਦੱਸ ਦਿੱਤਾ ਕਿ ਅਸੀਂ ਰਾਜੇ ਹਾਂ ਤੁਹਾਨੂੰ ਅਧਿਕਾਰ ਹੈ ਤੁਸੀਂ ਧਰਨੇ ਮਜਾਰੇ ਕਰ ਸਕਦੇ ਹੋ ਪਰ ਤਾਂ ਨਹੀਂ ਮਿਲਿਆ ਤਾਂ ਤੁਸੀਂ ਫੇਰ ਹੀ ਕਰ ਸਕਦੇ ਹੋ ਜੇ ਮਾਨ ਸਰਕਾਰ ਤੁਹਾਡੇ ਤੇ ਇਸ ਗੱਲ ਤੇ ਸਹਿਮਤੀ ਦਿੰਦੀ ਤਾਂ ਆਖਰ ਮਾਨ ਸਰਕਾਰ ਨੇ ਇਹ ਸਹਿਮਤੀ ਦੇ ਕੇ ਸਾਡੇ ਤੋਂ ਫੇਰ ਕੋਲੀ ਦੋਸ਼ੀ ਕਿਸਾਨਾਂ ਨੂੰ ਠਰਾਇਆ ਜਾ ਰਿਹਾ ਹੈ ਕਿ ਨਾਲੇ ਗੱਲਬਾਤ ਕਰਦੇ ਨੇ ਨਾਲੇ ਮੋਰਚੇ ਲਾਉਂਦੇ ਨੇ ਪਹਿਲੀ ਗੱਲ ਤਾਂ ਇਹ ਅਜੀ ਮਾਨ ਸਾਹਿਬ ਨੂੰ ਪੁੱਛ ਲਿਆ ਕੀ ਗੱਲ ਵਾ ਤੁਸੀਂ ਪੂਰੀ ਕਰਕੇ ਫੇਰ ਹੀ ਸਾਨੂੰ ਪੁੱਛਿਆ ਸੀ ਕਿ ਪੰਜ ਵਾਲੇ ਪ੍ਰੋਗਰਾਮ ਦਾ ਕੀ ਕਰੋਗੇ ਜਾਂ ਅਧੀਆਂ ਗੱਲਾਂ ਕਰਕੇ ਵੀ ਉਹਨਾਂ ਤੋਂ ਕਰਜ਼ੇ ਵਾਲੇ ਮੁੱਦੇ ਤੇ ਤੁਸੀਂ ਵਨ ਟਾਈਮ ਸੈਟਲਮੈਂਟ ਵਾਸਤੇ ਵੀ ਤਿਆਰ ਨਹੀਂ ਹੋਏ ਉਹ ਵੀ ਤੁਸੀਂ ਬੇਵਸੀਤ ਦਿਖਾ ਦਿੱਤੀ ਤੇ ਫਿਰ ਕਹਿੰਦੇ ਹੋ ਵੀ ਗੱਲਬਾਤ ਤਾਂ ਕਰ ਰਹੇ ਆਂ ਸਾਲ 2023 ਦੀਆਂ ਮੰਨੀਆਂ ਹੋਈਆਂ ਮੰਗਾਂ 'ਚ ਕੋਈ ਮੰਗ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ। ਫਿਰ ਕਿਹਨੂੰ ਗੱਲਬਾਤ ਅਸੀਂ ਕਰ ਰਹੇ ਹਾਂ? ਇਸ ਕਰਕੇ ਤੁਸੀਂ ਮੰਨਿਓ ਪ੍ਰੈਸ ਦੇ ਵਿੱਚ ਕਿ ਹਾਂ ਮੈਂ ਉੱਠ ਕੇ ਆਇਆ। ਤੁਹਾਡੇ ਉੱਠ ਕੇ ਜਾਣ ਤੇ ਸਾਨੂੰ ਐ ਬੜਾ ਤਰਾਜ ਨਹੀਂ ਸੀ। ਇਤਨੀ ਅਖਰੇ ਅਲਰਜੀ ਖਾਤਰ ਕਿਸੇ ਡਾਕਟਰ ਕੋਲ ਇਸ ਦੀ ਅਪਾਇੰਟਮੈਂਟ ਸੀ ਉੱਥੇ ਸਾਨੂੰ ਇਲਾਜ ਨਹੀਂ ਸੀ ਤੁਸੀਂ ਇਹ ਧਰਨਾ ਲਾਉਗੇ ਤਾਂ ਗਲਤ ਦੀ ਕੋਈ ਤੁਕ ਨਹੀਂ ਇਸ ਗੱਲ ਤੇ ਸਾਨੂੰ ਵੱਡਾ ਇਲਾਜ ਹੈ ਅੱਜ ਵੀ ਇਲਾਜ ਮੈਂ ਮੇਰੀ ਨਿਰਮਾਈ ਦਾ ਨਜਾਇਜ਼ ਫਾਇਦਾ ਉਠਾਉਣਾ ਮੈਂ ਕੀ ਕਰ ਸਕਦਾ ਮੈਂ ਦਿਖਾ ਸਕਦਾ ਤੁਸੀਂ ਦਿਖਾਇਆ ਤੁਸੀਂ ਸੈਂਕੜੇ ਕਿਸਾਨ ਫੜ ਕੇ ਜੇਲਾ ਵਿੱਚ ਬੰਦ ਕਰਤੇ ਸਾਨੂੰ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਲ ਕੀਤਾ ਹੋਇਆ ਚੰਡੀਗੜ੍ਹ ਜਾਣ ਤੇ ਤੁਸੀਂ ਪਵੰਦੀ ਲਾਤੀ ਕੀ ਚੰਡੀਗੜ੍ਹ ਇਹ ਆ ਸਰਕਾਰ ਦੇ ਮੁੱਦਿਆਂ ਤੇ ਜਾ ਕੇ ਜਾਂਦਾ ਹੈ ਕੇਂਦਰ ਦੀਆਂ ਮੰਗਾਂ ਤੇ ਅਸੀਂ ਸ਼ਬੀਨ ਨਵੰਬਰ 2023 ਦੇ ਵਿੱਚ 3 ਦਿਨ ਚੰਡੀਗੜ੍ਹ ਵਹਿ ਕੇ ਆਇਆ। ਆਲ ਇੰਡੀਆ ਸੰਯੁਕਤ ਮੋਰਚੇ ਦੇ ਪ੍ਰੋਗਰਾਮ ਤੇ ਅਸੀਂ ਚੰਡੀਗੜ੍ਹ ਵਹਿ ਕੇ ਆਇਆ। ਕੀ ਸਾਂ ਕੇਂਦਰ ਸਰਕਾਰ ਦੀਆਂ ਮੰਗਾਂ ਤੇ ਸਾਡਾ ਇਹ ਪ੍ਰੋਗਰਾਮ ਨਹੀਂ ਸੀ? ਜਿਹੜੀਆਂ ਮੰਗਾਂ ਤੁਸੀਂ ਕਹਿ ਰਹੇ ਹੋ ਕਿ ਇਹ ਮੰਗਾਂ ਦੇ ਵਿੱਚ ਕੇਂਦਰ ਵਾਲੀਆਂ ਮੰਗਾਂ ਦਾ ਮੈਂ ਕੀ ਕਰਾਂ? 18 ਮੰਗਾਂ ਦੇ ਵਿੱਚ ਇੱਕ ਵੀ ਮੰਗ ਤੁਸੀਂ ਇਹ ਦਿਖਾ ਦਿਓ ਜਿਹੜੀ ਕੇਂਦਰ ਨਾਲ ਜੁੜਮੀ ਹੋਵੇ। ਤੁਸੀਂ ਕੌਮੀ ਖੇਤੀ ਨੀਤੀ ਰੱਦ ਕੀਤਾ ਪਹਿਲੇ ਫਿਰ ਵੇਚਦੇ ਅਸੀਂ ਤੁਹਾਡਾ ਧੰਨਵਾਦ ਕੀਤਾ ਖੇਤੀ ਨੀਤੀ ਲਾਗੂ ਕਰਨ ਵਾਸਤੇ ਤੁਸੀਂ 20 ਮਾਰਚ ਦਾ ਸਮਾਂ ਹੋਰ ਮੰਗ ਲਿਆ ਤੁਹਾਨੂੰ ਦਿੱਤਾ ਉਹ ਸਮਾਂ ਜ਼ਮੀਨਾਂ ਵਾਲੀ ਮੰਗ ਤੇ ਤੁਸੀਂ ਗੋਲਮੁਲ ਕਰਕੇ ਮਜ਼ਾਰਾ ਦੇ ਅਧਿਕਾਰ ਹੱਕ ਤੇ ਬਾਤ ਕਰਨ ਨੂੰ ਮਾਲਕੀ ਹੱਕ ਤੇ ਤੁਸੀਂ ਗੋਲਮੁਲ ਕਰ ਗਏ ਪੰਜ ਫਸਲਾਂ ਦੀ ਐਮਐਸਪੀ ਤੇ ਤੁਸੀਂ ਕੋਈ ਲੜ ਨਹੀਂ ਫੜਾਇਆ ਸਹਿਕਾਰੀ ਕਮੇਟੀਆਂ ਦੀ ਮੈਂਬਰਸ਼ਿਪ ਲੈਣ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ। ਯਾਨੀ ਬਹੁਤ ਸਾਰੀਆਂ ਗੱਲਾਂ ਨੂੰ ਤੁਸੀਂ ਟਾਲਮਟੋਲ ਵਾਲੇ ਪਾਸੇ ਹੀ ਪਾਉਂਦੇ ਰਹੇ ਹੋ। ਪਾਣੀਆਂ ਦੀ ਸੰਭਾਲ ਤੇ ਤੁਸੀਂ ਬਰਸਾਤੀ ਪਾਣੀ ਦੇ ਸੰਭਾਲ ਤੇ ਕੋਈ ਪੋਜੀਸ਼ਨ ਨਹੀਂ ਦਿੱਤੀ। ਗੰਦੇ ਪਾਣੀ ਨੂੰ ਪ੍ਰਦੂਸ਼ਣ ਨੂੰ ਤੁਸੀਂ ਨਹਿਰੀ ਪਾਣੀ ਦੇ ਕਿੰਨੇ ਕੁ ਪ੍ਰਬੰਧ ਕੀਤੇਗੇ ਉਹਦੇ ਵਿੱਚ ਛੋਟੀ ਬੁੱਤੀ ਗੱਲ ਤੁਸੀਂ ਪੋਜੀਟਿਵ ਕੀਤੀ ਹੈ। ਪਰ ਜਿਹੜੀ ਅਸੀਂ ਕਹਿ ਵੀ ਨਹਿਰਾ ਦੇ ਪਾਣੀ ਦੇ ਹੇਟਾਂ ਤੁਸੀਂ ਵੱਡਾ ਮੈਟ ਨਾ ਬਿਸ਼ਾਉਦੇ ਤੇ ਤੁਸੀਂ ਕੋਈ ਕੇ ਵਿਆਖਿਆ ਨਹੀਂ ਦਿੱਤੀ। ਠਾਰਾ ਮੰਗਾ ਜਾਂ ਨੋ ਮੰਗਾ ਦਿੱ ちゃっ ਚਾ। ਤੇ ਨੋ ਮੰਗਾ ਦੇ ਵਿੱਚ ਤੁਸੀਂ 2 ਘੰਟੇ ਆਪਣੇ ਲਾਗੇ। ਕੀ ਮੰਤਰੀ ਮੁੱਖ ਮੰਤਰੀ ਸਾਹਿਬ ਸਾਨੂੰ ਮੈਟਰ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਿਆ ਨਹੀਂ ਸੀ। ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ? ਜੇ ਤੁਹਾਡੇ 2 ਘੰਟੇ ਸੀਗੇ ਤਸੀਂ 2 ਘੰਟੇ ਲਾਉਂਦੇ ਪਰ ਤੁਸੀਂ 2 ਘੰਟਿਆਂ ਤੋਂ ਬਾਅਦ ਆ ਕ੍ਰੈਡਿਟ ਟ੍ਰੀਟਮੈਂਟ ਕਰਵਾਉਣਾ